ਹਾਂਜੀ ਸਰ, ਇਹ ਦੋ ਪੀਓ ਲਿਆਂਦੇ ਸਰ, ਕੱਲ੍ਹ ਕੇਸਾਂ ਤੇ ਗਏ?
ਅੱਜ ਮੈਂ ਤੇ ਮੇਰੀ ਟੀਮ ਨੇ ਮਾਰਨਿੰਗ ਰੇਡ ਕਰਕੇ ਦੋ ਪੀਓ ਅਰੈਸਟ ਕੀਤੇ ਆ, ਜਿਹੜੇ ਕਿ ਅਹ, ਦੋਵੇਂ ਅਹ, ਅਹ, ਇੱਕ ਰਾਮਬਾਗ ਥਾਣੇ ਦਾ ਮੁਕੱਦਮਾ ਤੇ ਇੱਕ ਥਾਣੇ ਬੀ ਡਿਵੀਜ਼ਨ ਦਾ ਜੀ, ਜਿਹੜੇ ਕਿ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਸਰਦਾਰ G P S Bhullar I P S, Commissioner of Police Amritsar City, ਤੇ ਸਰਦਾਰ R P S Sidhu P P S, D C P Investigation Amritsar City, ਤੇ ਸਰਦਾਰ J S Sidhu P P S, A D C P Investigation Amritsar City ਦੇ ਦਿਸ਼ਾ ਨਿਰਦੇਸ਼ ਅਕੋਰਡਿੰਗ ਸਾਡਾ ਸਟਾਫ ਜਿਹੜਾ ਵਰਕਆਊਟ ਕਰ ਰਿਹਾ ਜੀ। ਜਿਹੜੇ ਦੋ ਪੀਓ ਲਿਆਂਦੇ, ਉਹਨਾਂ ਦੀ ਡਿਟੇਲ ਇਸ ਪ੍ਰਕਾਰ ਹੈ ਜੀ। ਇੱਕ ਦਾ ਨਾਮ ਹੈ ਜੀ ਹਰਪ੍ਰੀਤ ਸਿੰਘ ਇਲੀਅਸ ਮਣੀ, ਸਨ of Labh Singh RO, ਰਾਂਝੇ ਦੀ ਹਵੇਲੀ ਅੰਮ੍ਰਿਤਸਰ ਦਾ ਰਹਿਣ ਵਾਲਾ ਜੀ। ਠੀਕ ਹੈ ਜੀ। ਇਹ ਬਾ ਅਦਾਲਤ ਸ਼੍ਰੀ ਹਰਦੀਪ ਸਿੰਘ ਐਡੀਸ਼ਨਲ ਸੈਸ਼ਨ ਜੱਜ ਨੇ, ਉਹਨਾਂ ਦੀ ਕੋਰਟ ਦੇ ਵਿੱਚੋਂ ਮੁਕੱਦਮਾ ਨੰਬਰ ਹੈ ਦੋ ਸੌ ਪੰਦਰਾਂ, ਮਿਤੀ ਚਾਰ ਬਾਰਾਂ ਦੋ ਹਜ਼ਾਰ ਅਠਾਰਾਂ, ਅੰਡਰ ਸੈਕਸ਼ਨ ਤਿੰਨ ਸੌ ਚਾਰ ਚੌਂਤੀ ਆਈਪੀਸੀ, ਥਾਣਾ ਬੀ ਡਿਵੀਜ਼ਨ ਅੰਮ੍ਰਿਤਸਰ ਦਾ ਅਹ, ਮੁਕੱਦਮਾ ਹੈ ਜੀ। ਇਹਦੇ ਵਿੱਚ ਪੀਓ ਸੀ, ਜਿਹਦੀ ਪੀਓ ਡੇਟ ਹੈਗੀ ਹੈ ਜੀ ਉਨੱਤੀ ਤਿੰਨ ਦੋ ਹਜ਼ਾਰ ਬਾਈ, ਤੇ ਜਿਹੜਾ ਇਹਦੇ ਨਾਲ ਦੂਸਰਾ ਪੀਓ ਆ, ਉਹ ਹੈਗਾ ਜੀ ਹਰਪ੍ਰੀਤ ਸਿੰਘ ਇਲੀਅਸ ਹਰੂ, ਸਨ ਆਫ ਹੈਗਾ ਜੀ ਦਵਿੰਦਰ ਸਿੰਘ ਆਰਓ, ਰਾਂਝੇ ਦੀ ਹਵੇਲੀ ਅੰਮ੍ਰਿਤਸਰ ਦਾ, ਇਹ ਵੀ ਉੱਥੋਂ ਦਾ ਹੀ ਰਹਿਣ ਵਾਲਾ ਜੀ। ਇਹ ਹੈਗਾ ਜੀ ਬਾ ਅਦਾਲਤ ਸ਼੍ਰੀ ਗਗਨਦੀਪ ਸਿੰਘ ਜੀਐਮਆਈਸੀ ਦੀ ਕੋਰਟ ਦੇ ਵਿੱਚ ਉਹ ਮੁਕੱਦਮਾ ਨੰਬਰ ਹੈਗਾ ਜੀ ਇਕਾਹਠ, ਮਿਤੀ ਤੇਈ ਤਿੰਨ ਦੋ ਹਜ਼ਾਰ ਇੱਕੀ, ਅੰਡਰ ਸੈਕਸ਼ਨ ਤਿੰਨ ਸੌ ਉਨਾਸੀ, ਚਾਰ ਸੌ ਗਿਆਰਾਂ, ਅਹ, ਥਾਣਾ ਇਹ ਏ ਡਿਵੀਜ਼ਨ ਰਾਮਬਾਗ ਦਾ ਮੁਕੱਦਮਾ ਜੀ, ਜਿਹਦੇ ਵਿੱਚ ਇਹ ਪੀਓ ਸੀ, ਜਿਹਦੀ ਪੀਓ ਡੇਟ ਹੈਗੀ ਹੈ ਜੀ ਤੇਈ ਬਾਰਾਂ ਦੋ ਹਜ਼ਾਰ ਚੌਵੀ। ਇਹ ਦੋਵੇਂ ਪੀਓ ਜਿਹੜੇ ਆ ਵੱਖ-ਵੱਖ ਮੁਕੱਦਮੇ ਦੇ ਵਿੱਚ ਹੈਗੇ ਸੀ, ਜਿਨ੍ਹਾਂ ਨੂੰ ਲਿਆ ਕੇ ਇੱਕ ਨੂੰ ਥਾਣੇ ਰਾਮਬਾਗ ਬੰਦ ਕਰਾਇਆ ਗਿਆ, ਇੱਕ ਨੂੰ ਥਾਣੇ ਬੀ ਡਿਵੀਜ਼ਨ ਬੰਦ ਕਰਾਇਆ ਗਿਆ। ਉੱਥੇ
ਇਕੱਲੇ ਸੀ, ਕੋਈ ਹੋਰ ਵੀ ਸੀ ਪੈਰ?
ਨਹੀਂ, ਇਹਨਾਂ ਦੇ ਨਾਲ ਦੇ ਜਿਹੜੇ ਮੁੰਡੇ ਆ, ਉਹ ਇੱਕ ਜੇਲ੍ਹ 'ਚ ਆ ਤੇ ਇੱਕ ਬਾਹਰ ਹੈ ਜੀ। ਉਹ ਵੀ ਪੀਓ ਆ, ਉਹ ਵੀ ਆਪਣੇ ਸੋਰਸਿਸ ਦੇ ਅਕੋਰਡਿੰਗ ਲਾਇਆ ਜੇ ਕਿਤੇ ਉਹ ਵੀ ਬਚ ਗਏ ਤੇ ਉਹ ਵੀ ਇੱਕ ਅੱਧੇ ਦਿਨ ਦੇ ਵਿੱਚ ਫੜਦਾ ਇਹਨਾਂ ਨੂੰ।